ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੈ ਪ੍ਰਭ ਸਾਧ। ਅਹਨਿਸ ਸਹਿਜ ਸੁਭਾਏ। ਦਰਸ਼ਨ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਕਰਮ ਦੀ, ਨੂਰ ਰਸਾ ਪੁਰਸਾਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮਿਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮਿਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼, ਮਹਿ ਰਹਿਮਤ, ਦਇਆ, ਕਿਰਪਾ ਸਦਕਾ ਸਤਿਗੁਰੂ ਜੀ ਨੇ ਇੱਕ ਵਾਰੀ ਫੇਰ ਸਾਡੇ ਉੱਪਰ ਇਹ ਮਹਾਨ ਬਖਸ਼ਿਸ਼ ਕੀਤੀ ਹੈ ਕਿ ਆਪਣੇ ਦਿਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਨੇ ਸਾਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ੇ ਹਨ। ਆਓ ਸਤਿਗੁਰੂ ਜੀ ਦੇ ਬਖਸ਼ੇ ਹੋਏ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਜੇ ਕਿੱਥੇ ਦੌੜਦਾ ਹੈ, ਮਨ ਜੇ ਕਿੱਥੇ ਭਟਕ ਰਿਹਾ ਹੈ, ਤੇ ਇਸ ਦੌੜਦੇ ਹੋਏ ਭਟਕਦੇ ਹੋਏ ਮਨ ਨੂੰ ਆਵਾਜ਼ ਮਾਰੀਏ ਤੇ ਕਹੀਏ ਕਿ ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ, ਬਾਹਰ ਢੂੰਡਤ।
ਮਨ ਨੂੰ ਟਿਕਾ ਕਰਕੇ, ਸੀਸ ਝੁਕਾ ਕਰਕੇ ਆਖੋ ਜੀ, ਸਤਨਾਮ ਸ੍ਰੀ। ਇੱਕ ਵਾਰੀ ਫੇਰ ਕਰੋ ਕਿਰਪਾ ਜੀ, ਸਤਨਾਮ ਸ੍ਰੀ। ਸਤਿਗੁਰੂ ਜੀ ਦੀ ਬਾਣੀ ਵਿੱਚੋਂ ਸਾਡਾ ਜੀਵਨ ਕਿਵੇਂ ਚੱਲਣਾ ਹੈ, ਕਿਵੇਂ ਸਾਨੂੰ ਆਪਣਾ ਜੀਵਨ ਚਲਾਉਣਾ ਹੈ, ਉਸ ਦੇ ਪਰਥਾਏ ਬਹੁਤ ਸਾਰੇ ਸ਼ਬਦ ਜਿਹੜੇ ਨੇ ਉਹ ਸਾਨੂੰ ਮਿਲਦੇ ਨੇ। ਅਸੀਂ ਦਰਸ਼ਨ ਕਰਦੇ ਹਾਂ ਉਹਨਾਂ ਸ਼ਬਦਾਂ ਦਾ। ਪਰ ਕਿਉਂਕਿ ਇਸ ਮਨ ਦੇ ਅੰਦਰ ਮੈਲ ਬਹੁਤ ਭਰੀ ਹੋਈ ਹੈ ਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਨ ਪਾਹ। ਇਸ ਮਨ ਦੀ ਮੈਲ ਕਰਕੇ ਸਾਡਾ ਮਨ ਜਿਹੜਾ ਹੈ ਨਾ ਉਹ ਥਿੜਕ ਜਾਂਦਾ ਹੈ ਤੇ ਅਸੀਂ ਸਤਿਗੁਰੂ ਦੇ ਆਸ਼ੇ ਮੁਤਾਬਕ ਉਹ ਜੀਵਨ ਨਹੀਂ ਜੀ ਸਕਦੇ ਅਸੀਂ, ਜਾਂ ਉਸ ਨੂੰ ਜੀਣ ਵਾਸਤੇ ਕੋਸ਼ਿਸ਼ ਜਦੋਂ ਕਰਦੇ ਹਾਂ ਤੇ ਉਹ ਸਾਡੇ ਵਾਸਤੇ ਬੜੀ ਹੀ ਮੁਸ਼ਕਿਲ ਹੁੰਦੀ ਹੈ, ਕਿਉਂਕਿ ਛੋਟੀ ਛੋਟੀ ਗੱਲਾਂ ਨੂੰ ਲੈ ਕਰਕੇ ਅਸੀਂ ਬਹਿ ਜਾਂਦੇ ਹਾਂ ਤੇ ਉਹਨਾਂ ਗੱਲਾਂ ਕਰਕੇ ਸਾਡਾ ਮਨ ਜਿਹੜਾ ਹੈ ਉਹ ਦੁਖੀ ਹੁੰਦਾ ਹੈ। ਜਿਸ ਨੂੰ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਭਗਤ ਫਰੀਦ ਜੀ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਛੋਟੀ ਜਿਹੀ ਕੋਈ ਗੱਲ ਜਦੋਂ ਸਾਨੂੰ ਕੋਈ ਕਹਿ ਦਿੰਦਾ ਹੈ ਸਾਨੂੰ ਤੇ ਸਾਡੇ ਹਉਮੈ ਦੇ ਉੱਪਰ ਇਹ ਇੱਕ ਸੱਟ ਵੱਜ ਜਾਂਦੀ ਹੈ। ਇਸ ਹਉਮੈ ਦੀ ਸੱਟ ਕਰਕੇ ਫਿਰ ਬੰਦਾ ਸਾਰੀ ਦਿਹਾੜੀ ਹੀ ਉਸ ਗੱਲ ਨੂੰ ਲੈ ਕਰਕੇ ਉਹਦੇ ਬਾਰੇ ਹੀ ਵਿਚਾਰ ਕਰਦਾ ਰਹਿੰਦਾ ਹੈ, ਸੋਚਦਾ ਰਹਿੰਦਾ ਹੈ। ਇੱਥੇ ਤੱਕ ਕਿ ਜਦੋਂ ਰਾਤ ਹੋ ਜਾਂਦੀ ਹੈ ਤਾਂ ਵੀ ਬੰਦਾ ਉਸ ਗੱਲ ਨੂੰ ਲੈ ਕਰਕੇ ਬਹਿ ਜਾਂਦਾ ਹੈ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ। ਜਿਸ ਨੂੰ ਭਗਤ ਫਰੀਦ ਜੀ ਸਾਨੂੰ ਸਮਝਾਉਂਦੇ ਨੇ ਕਿ ਗੁੱਸਾ ਮਨ ਨਾ ਹੰਢਾਏ।
ਹੰਢਾਉਣਾ ਜਿਹੜਾ ਸ਼ਬਦ ਹੈ, ਉਹਦਾ ਭਾਵ ਹੀ ਇਹ ਹੈ ਕਿ ਕੋਈ ਚੀਜ਼ ਸਾਨੂੰ ਜਦੋਂ ਮਿਲ ਜਾਂਦੀ ਹੈ ਤੇ ਅਸੀਂ ਉਸ ਚੀਜ਼ ਨੂੰ ਹੰਢਾ ਲੈਂਦੇ ਹਾਂ। ਭਾਵ ਉਸ ਨੂੰ ਜੀਵਨ ਵਿੱਚ ਕਈ ਵਾਰੀ ਰਿਪੀਟ ਕੀਤਾ। ਕੋਈ ਕੱਪੜਾ ਹੀ ਲਾ ਲਓ, ਜਦੋਂ ਕੋਈ ਕੱਪੜਾ ਨਵਾਂ ਸਿਵਾ ਕਰਕੇ ਅਸੀਂ ਆਉਂਦੇ ਹਾਂ ਤੇ ਫਿਰ ਉਹ ਕੱਪੜਾ ਜਿਹੜਾ ਹੈ ਪਾ ਕਰਕੇ ਫਿਰ ਧੋ ਦਿੱਤਾ ਜਾਂਦਾ ਹੈ, ਪਾਇਆ ਫਿਰ ਧੋ ਦਿੱਤਾ। ਉਸੇ ਪ੍ਰਕਾਰ ਕਰਦੇ ਕਰਦੇ ਉਸ ਨੂੰ 2 ਸਾਲ, 3 ਸਾਲ, 4 ਸਾਲ ਉਸ ਕੱਪੜੇ ਨੂੰ ਪਾਉਂਦੇ ਰਹਿੰਦੇ ਹਾਂ ਅਸੀਂ। ਜੇ ਕੋਈ ਸਾਨੂੰ ਪੁੱਛ ਲਵੇ ਉਸ ਕੱਪੜੇ ਬਾਰੇ ਕਿ ਇਹ ਕੱਪੜਾ ਤੁਹਾਡਾ ਨਵਾਂ ਹੈ, ਤੇ ਅਸੀਂ ਉਸ ਨੂੰ ਇਹ ਗੱਲ ਸਮਝਾ ਦਿੰਦੇ ਕਿ ਨਹੀਂ ਜੀ, ਕੱਪੜਾ ਨਵਾਂ ਨਹੀਂ ਹੈ, ਇਹ ਤੇ ਬੜਾ ਪੁਰਾਣਾ ਕੱਪੜਾ ਹੈ, ਮੈਂ ਇਹਨੂੰ ਬਹੁਤ ਹੰਢਾਇਆ ਹੈ। ਇਹਦਾ ਭਾਵ ਇਹ ਕਿ ਇਸ ਕੱਪੜੇ ਨੂੰ ਮੈਂ ਬਹੁਤ ਵਾਰੀ ਰਿਪੀਟ ਕੀਤਾ ਹੈ। ਤੇ ਜਦੋਂ ਸਾਡੀ ਹਉਮੈ ਨੂੰ ਸੱਟ ਲੱਗਦੀ ਹੈ ਤੇ ਅਸੀਂ ਉਸ ਗੱਲ ਨੂੰ ਲੈ ਕਰਕੇ ਫਿਰ ਉਸ ਨੂੰ ਹੰਢਾਉਂਦੇ ਹਾਂ। ਬਾਰ-ਬਾਰ ਮਨ ਦੇ ਅੰਦਰ ਉਹ ਗੱਲ ਜਿਹੜੀ ਉਹ ਰਿਪੀਟ ਹੁੰਦੀ ਹੈ ਤੇ ਉਸ ਗੱਲ ਦੇ ਬਾਰ-ਬਾਰ ਰਿਪੀਟ ਹੋਣ ਕਰਕੇ ਸਾਡਾ ਜਿਹੜਾ ਮਨ ਹੈ ਉਹ ਦੁਖੀ ਹੁੰਦਾ ਹੈ। ਪਰ ਸਤਿਗੁਰੂ ਜੀ ਸਾਨੂੰ ਅੱਜ ਸਮਝਾਉਂਦੇ ਨੇ ਕਿ ਭਾਈ, ਜੇ ਤੁਸੀਂ ਇਸ ਛੋਟੀ ਜਿਹੀ ਗੱਲ ਨੂੰ ਲੈ ਕਰਕੇ ਬਹਿ ਜਾਓਗੇ ਤੇ ਜਿਹੜਾ ਜੀਵਨ ਜਾਂਚ ਸਾਨੂੰ ਸਿੱਖਣੀ ਸੀ ਗੁਰੂ ਗ੍ਰੰਥ ਸਾਹਿਬ ਜੀ ਤੋਂ, ਉਹ ਅਸੀਂ ਨਹੀਂ ਸਿੱਖ ਸਕਾਂਗੇ ਫਿਰ। ਜਿਸ ਨੂੰ ਸਤਿਗੁਰੂ ਜੀ ਅੱਜ ਸਾਨੂੰ ਸਮਝਾਉਂਦੇ ਨੇ ਬੈਰਾੜੀ ਰਾਗ ਦੇ ਵਿੱਚ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਇਹ ਸ਼ਬਦ ਹੈ ਤੇ ਸਤਿਗੁਰੂ ਜੀ ਨੇ ਆਪਣੀ ਇਸ ਸ਼ਬਦ ਦੇ ਪਹਿਲੀ ਤੁਕ ਨੂੰ ਹੀ ਰਹਾਉ ਦੀ ਤੁਕ ਬਣਾਇਆ ਹੈ। ਸਤਿਗੁਰੂ ਬਹੁਤ ਚੰਗੀ ਤਰ੍ਹਾਂ ਸਾਨੂੰ ਅੱਜ ਸਮਝਾਉਂਦੇ ਨੇ ਕਿ ਭਾਈ, ਹਰ ਜਨ ਰਾਮ ਨਾਮ ਗੁਣ ਗਾਵੈ। ਜਿਹੜਾ ਪ੍ਰਮਾਤਮਾ ਦਾ ਭਗਤ ਹੈ ਨਾ, ਜਿਹੜਾ ਪ੍ਰਮਾਤਮਾ ਨੂੰ ਬਹੁਤ ਮੰਨਣ ਵਾਲਾ ਹੈ, ਜਿਹੜਾ ਪ੍ਰਮਾਤਮਾ ਨੂੰ ਬਹੁਤ ਪਿਆਰ ਕਰਨ ਵਾਲਾ ਹੈ, ਕਹਿੰਦੇ ਉਹਦੇ ਜੀਵਨ ਦੇ ਵਿੱਚ ਥਿੜਕਣਾ ਨਹੀਂ ਹੈ, ਉਹ ਕਦੇ ਡੋਲਦਾ ਨਹੀਂ ਹੈ। ਉਹਦਾ ਸਿਰਫ ਇੱਕੋ ਇੱਕ ਕੰਮ ਹੈ ਕਿ ਕਹਿੰਦੇ ਉਹ ਪ੍ਰਮਾਤਮਾ ਸਿਰਫ ਗੁਣਗਾਨ ਕਰਦਾ ਹੈ, ਪ੍ਰਮਾਤਮਾ ਦਾ ਨਾਮ ਜਪਦਾ ਹੈ। ਹਰ ਜਨ ਰਾਮ ਨਾਮ ਗੁਣ ਗਾਵੇ। ਕਹਿੰਦੇ ਉਹ ਤੇ ਉਸ ਪ੍ਰਮਾਤਮਾ ਦਾ ਜਿਹੜਾ ਰਾਮ ਹੈ, ਜਿਹੜਾ ਰਮਿਆ ਹੋਇਆ ਹੈ, ਸਾਰਿਆਂ ਦੇ ਵਿੱਚ ਬੈਠਾ ਹੋਇਆ ਹੈ, ਉਸ ਪ੍ਰਮਾਤਮਾ ਦੇ ਨਾਮ ਦਾ ਉਹ ਗੁਣਗਾਨ ਕਰਦਾ ਹੈ।
ਪਰ ਕਹਿੰਦੇ ਜੇ ਇਸ ਦੇ ਪਿੱਛੇ ਲੋਕ ਉਹਨੂੰ ਝੱਲਾ ਕਹਿਣਾ ਸ਼ੁਰੂ ਕਰ ਦੇਣ ਕਿ ਇਹ ਬੌਰਾ ਹੋ ਗਿਆ ਹੈ, ਪਾਗਲ ਹੈ, ਕਹਿੰਦੇ ਫਿਰ ਉਹ ਭਗਤ, ਉਹ ਜਨ ਉਹਨਾਂ ਲੋਕਾਂ ਦੀ ਪਰਵਾਹ ਵੀ ਨਹੀਂ ਕਰਦਾ। ਉਸ ਨੂੰ ਪਤਾ ਹੈ ਕਿ ਜਿਸ ਲਕਸ਼ ਦੇ ਉੱਪਰ ਮੈਂ ਆਪਣਾ ਨਿਸ਼ਾਨਾ ਸਾਧਿਆ ਹੈ ਉਹ ਕੋਈ ਛੋਟਾ ਮੋਟਾ ਨਹੀਂ ਹੈ, ਤੇ ਉਹਦੇ ਕਰਕੇ ਹੀ ਮੇਰਾ ਉਧਾਰ ਹੋਣਾ ਹੈ, ਮੇਰੀ ਮੁਕਤੀ ਹੋਣੀ ਹੈ। ਤੇ ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਅਸਲ ਗੱਲ ਤੇ ਇੱਥੇ ਆ ਕਰਕੇ ਬਣਦੀ ਹੈ, ਜੇ ਕੋਈ ਬੰਦਾ ਆਪਣੇ ਆਪ ਨੂੰ ਭਗਤ ਸਦਾਉਂਦਾ ਹੋਵੇ, ਆਪਣੇ ਆਪ ਨੂੰ ਭਗਤ ਕਹਾਉਂਦਾ ਹੋਵੇ, ਤੇ ਜੇ ਕੋਈ ਬੰਦਾ ਉਸ ਬੰਦੇ ਦੀ, ਉਸ ਭਗਤ ਦੀ ਕੋਈ ਨਿੰਦਾ ਵੀ ਕਰਦਾ ਹੈ, ਕੋਈ ਚੁਗਲੀ ਕਰਦਾ ਹੈ, ਉਹਦੇ ਵਾਸਤੇ ਭਾਵੇਂ ਜੋ ਮਰਜ਼ੀਆਂ ਗੱਲਾਂ ਕਰਦਾ ਹੋਵੇ, ਜੋ ਗੱਲਾਂ ਉਹਨੇ ਕੀਤੀਆਂ ਹੀ ਨਹੀਂ ਉਹ ਗੱਲਾਂ ਵੀ ਜੇ ਉਹ ਕਰਦਾ ਹੈ, ਕਹਿੰਦੇ ਪੇਪਰ ਤੋਂ ਫਿਰ ਇੱਥੋਂ ਸ਼ੁਰੂ ਹੁੰਦਾ ਹੈ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਇੱਥੋਂ ਪਤਾ ਲੱਗਣਾ ਹੈ ਕਿ ਜਿਹੜਾ ਗੁਣ ਤੂੰ ਅਖਤਿਆਰ ਕੀਤਾ ਹੈ, ਪਰਮਾਤਮਾ ਵਾਲਾ ਸੁਭਾਅ ਅਖਤਿਆਰ ਕਰਨ ਵਾਲੇ ਪਾਸੇ ਨੂੰ ਤੂੰ ਦੌੜਿਆ ਹੈ, ਕਹਿੰਦੇ ਇੱਥੋਂ ਪਤਾ ਲੱਗਣਾ ਹੈ ਕਿ ਜੇ ਤੇਰੀ ਕੋਈ ਨਿੰਦਾ ਕਰ ਰਿਹਾ ਹੈ, ਕੋਈ ਚੁਗਲੀ ਕਰ ਰਿਹਾ, ਤੇਰੇ ਬਾਰੇ ਕੋਈ ਅਪਸ਼ਬਦ ਕਹਿ ਰਿਹਾ ਹੈ, ਕਹਿੰਦੇ ਤੂੰ ਆਪਣਾ ਸੁਭਾਅ ਨਹੀਂ ਤਿਆਗਦਾ, ਆਪਣਾ ਸੁਭਾਅ ਨਹੀਂ ਛੱਡਦਾ। ਸੁਭਾਅ ਕਿਹੜਾ? ਕਹਿੰਦਾ ਜੀ ਮੈਂ ਤੇ ਆਪਣਾ ਇੱਕ ਟੇਕ, ਇੱਕ ਆਸਰਾ ਪਰਮਾਤਮਾ ਨੂੰ ਮੰਨ ਲਿਆ ਹੈ, ਪਰਮਾਤਮਾ ਤੋਂ ਬਗੈਰ ਮੇਰਾ ਸਹਾਰਾ ਕੋਈ ਨਹੀਂ, ਪਰਮਾਤਮਾ ਨੇ ਹੀ ਅੰਤ ਨਿਰਵਾਹ ਕਰਨਾ ਹੈ ਮੇਰਾ। ਤੇ ਕਹਿੰਦੇ ਉਹ ਕਦੇ ਗੁੱਸੇ ਵਿੱਚ ਨਹੀਂ ਆਉਂਦਾ। ਪਰ ਸਤਿਗੁਰੂ ਜੀ ਸਾਨੂੰ ਇਹ ਵੀ ਸਮਝਾਉਂਦੇ ਨੇ ਕਿ ਚੁਗਲ ਨਿੰਦਕ ਭੁੱਖੇ ਰੁਲ ਮੋਏ, ਇਹਨਾਂ ਹੱਥ ਨਾ ਕਿਥਾਉ ਪਾਏ, ਬਾਹਰ ਪਾਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ। ਜਿਹੜੇ ਲੋਕ ਚੁਗਲੀਆਂ ਕਰਨ ਵਾਲੇ ਨੇ ਨਾ, ਜਿਹੜੇ ਲੋਕ ਚੁਗਲੀਆਂ ਕਰਦੇ ਨੇ, ਕਹਿੰਦੇ ਇਹਨਾਂ ਦਾ ਕਦਾ ਭਲਾ ਨਹੀਂ ਹੁੰਦਾ, ਇਹ ਜੀਵਨ ਵਿੱਚ ਕਦੇ ਸੁਖੀ ਨਹੀਂ ਹੁੰਦੇ। ਚੁਗਲੀ ਦਾ ਭਾਵ ਇਹ ਹੈ ਕਿ ਅਸਲ ਗੱਲ ਨੂੰ ਛੁਪਾ ਕਰਕੇ ਉਸ ਦੇ ਪ੍ਰਤੀ ਝੂਠ ਦਾ ਪ੍ਰਚਾਰ ਹੋਵੇ। ਸਾਨੂੰ ਸਮਝਾਉਂਦੇ ਨੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਕਿ ਖਾਲਕ ਖਲਕ ਮੈਂ ਜਾਂ ਤੁਝ ਬਿਨ ਦੂਜਾ ਨਾ। ਅਸਲ ਗੱਲ ਤੇ ਇਹ ਹੈ, ਕਹਿੰਦੇ ਜੇ ਕੋਈ ਚੋਰ ਹੈ ਅਸੀਂ ਉਹਨੂੰ ਚੋਰ ਵੀ ਨਹੀਂ ਕਹਿਣਾ, ਕੋਈ ਬੰਦਾ ਮਾੜਾ ਹੈ ਸਤਿਗੁਰੂ ਕਹਿੰਦੇ ਉਹਨੂੰ ਮਾੜਾ ਵੀ ਨਹੀਂ ਕਹਿਣਾ। ਕਹਿੰਦੇ ਆਪਣੇ ਆਪ ਨੂੰ ਤੁਸੀਂ ਦੇਖੋ ਕਿ ਹਮ ਨਹੀਂ ਚੰਗੇ ਤੇ ਬੁਰਾ ਨਹੀਂ ਕੋਈ। ਹਿਸਾਬ ਕਿਤਾਬ ਨਿਆਂ ਕਰਨ ਵਾਲਾ ਪਰਮਾਤਮਾ ਬੈਠਾ ਹੈ, ਪਰਮਾਤਮਾ ਨੇ ਕਰਨਾ, ਅਸੀਂ ਉਹਦਾ ਫੈਸਲਾ ਨਹੀਂ ਕਰ ਸਕਦੇ। ਇਸ ਕਰਕੇ ਸਤਿਗੁਰੂ ਕਹਿੰਦੇ ਚੁਗਲ ਜਿਹੜੇ ਲੋਕ ਨੇ, ਜਿਹੜੀ ਲੋਕ ਚੁਗਲੀਆਂ ਕਰਦੇ ਨੇ, ਕਹਿੰਦੇ ਭੁੱਖੇ ਰੁਲ ਮੋਏ ਇਹਨਾਂ ਹੱਥ ਨਾ ਕਿਤੋਂ ਪਾਏ। ਇਹਨਾਂ ਦੇ ਜੀਵਨ ਦੇ ਵਿੱਚ ਕੋਈ ਕਾਮਯਾਬੀ ਨਹੀਂ ਹੈ, ਇਹਨਾਂ ਨੇ ਜੀਵਨ ਦੇ ਵਿੱਚ ਕੁਝ ਖੱਟਿਆ ਨਹੀਂ, ਸਿਰਫ ਗਵਾਇਆ ਹੀ ਹੈ। ਬਾਹਰ ਪਾਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ। ਕਹਿੰਦੇ ਇਦਾਂ ਦੇ ਲੋਕ ਜਿਹੜੇ ਨੇ ਨਾ, ਕਹਿੰਦੇ ਇੰਨੇ ਸ਼ਾਤਰ, ਇੰਨੇ ਚਲਾਕ ਹੁੰਦੇ ਨੇ, ਬਾਹਰੀ ਤੌਰ ਤੇ ਇਹਨਾਂ ਨੇ ਐਡਾ ਵੱਡਾ ਸਾਂਗ ਹਿਰਦੇ ਦੇ ਵਿੱਚ ਕਪਟ ਹੁੰਦਾ ਹੈ। ਬਾਹਰ ਪਾਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ, ਖੇਤ ਸਰੀਰ ਜੋ ਬੀਜਿਆ ਸੋ ਅੰਤ ਲੋਆ ਆਏ। ਕਹਿੰਦੇ ਲੇਕਿਨ ਇਹ ਭੁੱਲ ਜਾਂਦਾ ਹੈ ਮਨੁੱਖ ਕਿ ਇਹ ਤਾਂ ਕਹਿੰਦੇ ਆਪੋ ਆਪਣਾ ਖੇਤ ਹੈ, ਆਪੋ ਆਪਣੇ ਖੇਤ ਦੇ ਵਿੱਚ ਬੰਦਾ ਬੀਜ ਪਾ ਰਿਹਾ ਹੈ, ਜੋ ਬੀਜ ਪਾ ਰਿਹਾ ਹੈ ਆਖਿਰ ਵਿੱਚ ਜੰਮੇਗਾ ਵੀ ਉਹੀ, ਤੇ ਜਦੋਂ ਬੀਜ ਕੱਟਣਾ ਆਇਆ ਤਾਂ ਤੇ ਕੱਟਣ ਦਾ ਸਮਾਂ ਆਇਆ ਤੇ ਤੂੰ ਬੀਜ ਵੀ ਉਹੀ ਕੱਟੇਗਾ। ਖੇਤ ਸ਼ਰੀਰ ਜੋ ਬੀਜਿਆ ਸੋ ਅੰਤ ਫਲੋਆ ਆਏ, ਨਾਨਕ ਕੀ ਹਰ ਬੇਨਤੀ ਹਰ ਭਾਵੇ ਬਖਸ਼ ਮਿਲਾਏ। ਕਹਿੰਦੇ ਪ੍ਰਮਾਤਮਾ ਅੱਗੇ ਬੇਨਤੀ ਇਹ, ਪ੍ਰਮਾਤਮਾ ਤੈਨੂੰ ਜੋ ਚੰਗਾ ਲੱਗਦਾ ਹੈ ਤੂੰ ਉਸੇ ਪ੍ਰਕਾਰ ਸਾਨੂੰ ਆਪਣੇ ਨਾਲ ਜੋੜ ਲੈ। ਤੇ ਸਤਿਗੁਰੂ ਸਾਨੂੰ ਅੱਜ ਸਮਝਾਉਂਦੇ ਨੇ ਕਿ ਭਾਈ ਪੇਪਰ ਸਾਡਾ ਇੱਥੋਂ ਸ਼ੁਰੂ ਹੁੰਦਾ ਹੈ ਕਿ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਆਪਣਾ ਜਿਹੜਾ ਗੁਣ ਹੈ, ਆਪਣਾ ਜਿਹੜਾ ਸੁਭਾਅ ਹੈ ਪਿਆਰ ਵਾਲਾ, ਕਹਿੰਦੇ ਉਸ ਨੂੰ ਗਵਾ ਨਾ ਦੇਵੇ। ਥੋੜ੍ਹੀ ਜਿਹੀ ਕੋਈ ਗੱਲ ਸੁਣੀ ਨਹੀਂ ਕਿ ਗੁੱਸੇ ਵਿੱਚ ਆ ਗਿਆ ਜਾਂ ਕੋਈ ਅਪਸ਼ਬਦ ਕਹਿ ਦਿੱਤੇ, ਪਰ ਇਹ ਅਪਸ਼ਬਦ ਕਹਿਣਾ ਸਾਡਾ ਕੰਮ ਨਹੀਂ। ਮੈਂ ਜੇ ਭਾਵੇਂ ਇੱਥੇ ਗਿਆਨੀ ਦੇ ਤੌਰ ਤੇ ਡਿਊਟੀ ਪਿਆ ਕਰਦਾ ਹਾਂ, ਪਰ ਮੇਰੇ ਮੂੰਹੋਂ ਤੋਂ ਅਪਸ਼ਬਦ ਨਿਕਲਣਾ ਕੋਈ ਚੰਗੀ ਗੱਲ ਨਹੀਂ। ਜਿਹੜਾ ਬੰਦਾ ਭਗਤ ਸਦਾ ਰਿਹਾ ਹੈ, ਭਗਤ ਬਣਿਆ ਹੋਇਆ ਹੈ, ਉਸ ਦੇ ਮੂੰਹੋਂ ਇੱਦਾਂ ਦੇ ਅਪਸ਼ਬਦ ਨਿਕਲਣਾ ਕਹਿੰਦੇ ਇਹ ਚੰਗੀ ਗੱਲ ਨਹੀਂ। ਆਪਣਾ ਗੁਣ ਨਹੀਂ ਗਵਾਉਣਾ ਚਾਹੀਦਾ ਹੈ। ਸਤਿਗੁਰੂ ਕਹਿੰਦੇ ਰਹਾਓ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੇ। ਜੋ ਕੁਛ ਵੀ ਪ੍ਰਮਾਤਮਾ ਕਰਨ ਵਾਲਾ ਹੈ, ਉਹ ਕਰ ਰਿਹਾ ਹੈ, ਕਰਨ ਵਾਲਾ ਹੈ ਪ੍ਰਮਾਤਮਾ ਹੈ, ਪ੍ਰਮਾਤਮਾ ਬਗੈਰ ਕੋਈ ਨਹੀਂ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਉਹ ਦਿੰਦਾ ਹੈ ਮਨੁੱਖਾਂ ਨੂੰ ਚੰਗਾ ਬੋਲਣ ਵਾਸਤੇ, ਮੰਦਾ ਬੋਲਣ ਵਾਸਤੇ। ਮਨੁੱਖ ਦੀ ਹਿੰਮਤ ਨਹੀਂ ਕਿ ਉਹ ਆਪ ਕੁਝ ਬੋਲ ਸਕਦਾ ਹੋਵੇ ਕਿ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਆਹੋ ਜੀਓ। ਸਾਡੇ ਵੱਸ ਦੀ ਕੁਝ ਨਹੀਂ ਹੈ। ਪਰਮਾਤਮਾ ਸਭ ਕੁਝ ਕਰਨ ਵਾਲਾ ਹੈ, ਉਹ ਸਾਡੇ ਕੋਲੋਂ ਹੀ ਕਰਾ ਲੈਂਦਾ ਸਭ ਕੁਝ। ਪਰ ਸਤਿਗੁਰੂ ਕਹਿੰਦੇ ਜੋ ਇਸ ਸਰੀਰ ਦੇ ਵਿੱਚ ਅਸੀਂ ਪਾਵਾਂਗੇ ਨਾ, ਨਿਕਲੇਗਾ ਵੀ ਉਹੀ।
ਸੱਚ ਸ਼ਾਹ ਹਮਾਰਾ ਧੂੜ ਧਣੀ, ਸਭ ਜਗਤ ਵਣਜਾਰਾ ਰਾਮ ਰਾਜੇ, ਜੋ ਭਾਵੇ ਭਾਂਡੇ ਵਿੱਚ ਵਸਤ ਸਾਹ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਇਸ ਸਰੀਰ ਰੂਪੀ ਭਾਂਡੇ ਦੇ ਵਿੱਚ ਮਨ ਦੇ ਅੰਦਰ ਜਿੱਦਾਂ ਦਾ ਸੁਭਾਅ ਸਾਡਾ ਬਣੇਗਾ ਸ਼ੁਰੂ ਤੋਂ ਲੈ ਕਰਕੇ ਅੰਤ ਤੱਕ, ਕਹਿੰਦੇ ਬਿਲਕੁਲ ਸੁਭਾਅ ਦੇ ਅਨੁਸਾਰ ਹੀ ਸਾਡੇ ਮੁਖ ਤੋਂ ਗੱਲਾਂ ਨਿਕਲਦੀਆਂ ਨੇ, ਸਾਡੇ ਮੁਖ ਤੋਂ ਬਚਨ ਨਿਕਲਦੇ ਨੇ ਜਾਂ ਕੋਈ ਅਪਸ਼ਬਦ ਨਿਕਲਦੇ ਨੇ। ਛੋਟਾ ਜਿਹਾ ਬੱਚਾ ਕੋਈ ਹੋਵੇ, ਤੁਸੀਂ ਉਸ ਨੂੰ ਗੁਰੂ ਵਾਲੇ ਪਾਸੇ ਜੋੜ ਦਿਓ, ਬੱਚਾ ਜਦੋਂ ਵੱਡਾ ਹੋਵੇਗਾ ਤੇ ਉਹਦੇ ਮੁਖ ਤੋਂ, ਉਹਦੇ ਮਨ ਤੋਂ ਚੰਗੇ ਵਿਚਾਰ ਹੀ ਨਿਕਲਣਗੇ, ਕਿਸੇ ਦੇ ਪ੍ਰਤੀ ਚੰਗੀ ਭਾਵਨਾ ਹੀ ਨਿਕਲੇਗੀ, ਬੁਰਾ ਨਹੀਂ ਨਿਕਲੇਗਾ। ਤੇ ਸਤਿਗੁਰੂ ਕਹਿੰਦੇ ਸਾਨੂੰ ਆਪਣੇ ਹਿਰਦੇ ਦੇ ਵਿੱਚ ਜੋ ਕੁਝ ਅਸੀਂ ਪਾਇਆ ਹੋਇਆ ਨਿਕਲਣਾ ਉਹੀ ਹੈ। ਸਤਿਗੁਰੂ ਕਹਿੰਦੇ ਹਰ ਆਪੇ ਪੰਜ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਭਾਵੈ। ਕਹਿੰਦੇ ਪਰਮਾਤਮਾ ਨੇ ਦੇਖੋ ਪੰਜ ਤੱਤਾਂ ਦੇ ਨਾਲ ਸਰੀਰ ਬਣਾ ਦਿੱਤਾ ਪਰਮਾਤਮਾ ਨੇ, ਤੇ ਇਹ ਪੰਜ ਤੱਤ ਜਿਹੜੇ ਨੇ ਇਹ ਵੀ ਇੱਕ ਦੂਜੇ ਦੇ ਦੁਸ਼ਮਣ ਨੇ, ਵਿਰੋਧੀ ਨੇ। ਕਿੱਡੀ ਵੱਡੀ ਗੱਲ ਹੈ। ਪੰਜ ਤੱਤ ਵੀ ਵਿਰੋਧੀ ਨੇ। ਤੇ ਕਹਿੰਦੇ ਪਰਮਾਤਮਾ ਨੇ ਆਪਣੀ ਸ਼ਕਤੀ ਦੇ ਨਾਲ, ਆਪਣੇ ਬਲ ਦੇ ਨਾਲ ਇਹਨਾਂ ਨੂੰ ਪੰਜਾਂ ਨੂੰ ਇਕੱਠਾ ਕੀਤਾ, ਇਕੱਠਾ ਕਰਕੇ ਸਰੀਰ ਵਿੱਚ ਪਾਇਆ ਤੇ ਸਰੀਰ ਵਿੱਚ ਪਾ ਕਰਕੇ ਹਿਦਾਇਤ ਦਿੱਤੀ ਕਿ ਤੁਸੀਂ ਇੱਕ ਦੂਜੇ ਦਾ ਕਤਲ ਨਹੀਂ ਕਰਨਾ ਹੈ। ਸਰੀਰ ਦੇ ਵਿੱਚ ਅੱਗ ਵੀ ਹੈ, ਸਰੀਰ ਦੇ ਵਿੱਚ ਪਾਣੀ ਵੀ ਹੈ, ਸਰੀਰ ਦੇ ਵਿੱਚ ਹਵਾ ਵੀ ਹੈ, ਧਰਤੀ ਵੀ ਹੈ, ਆਕਾਸ਼ ਵੀ ਹੈ, ਪਰ ਜਦੋਂ ਤੱਕ ਪਰਮਾਤਮਾ ਦਾ ਹੁਕਮ ਨਹੀਂ ਆ ਜਾਂਦਾ, ਇਹ ਪੰਜੇ ਤੱਤ ਮਿਲ ਕਰਕੇ ਕੰਮ ਕਰਦੇ ਨੇ। ਕਹਿੰਦੇ ਹੇ ਪਰਮਾਤਮਾ, ਤੂੰ ਕਿੱਡਾ ਵੱਡਾ ਕੌਤਕ ਰਚਾ ਦਿੱਤਾ ਹੈ। ਹਰ ਆਪੇ ਪੰਜ ਤੱਤ ਵਿਸਥਾਰਾ, ਪੰਜ ਤੱਤਾਂ ਦੇ ਨਾਲ ਪੂਰਾ ਵਿਸਥਾਰ ਕੀਤਾ ਹੈ ਕਾਇਨਾਤ ਦਾ। ਹਰ ਇੱਕ ਜੀਵ ਪੰਜ ਤੱਤਾਂ ਦੇ ਨਾਲ ਬਣਿਆ ਹੈ। ਵਿੱਚ ਧਾਤੂ ਪੰਚ ਆਪ ਭਾਵੇ। ਪਰਮਾਤਮਾ ਜੀ ਵਿੱਚ ਜਿਹੜੇ ਸਰੀਰ ਦੇ ਵਿੱਚ ਧਾਤਾਂ ਪਾਈਆਂ ਨੇ, ਉਹ ਵੀ ਤੂੰ ਆਪ ਪਾਈਆਂ ਨੇ। ਕਿਸੇ ਦੀ ਹਿੰਮਤ ਨਹੀਂ ਕਿ ਉਹ ਅੱਗ ਦੇ ਉੱਪਰ ਪਾਣੀ ਨੂੰ ਖੜਾ ਕਰ ਸਕੇ ਜਾਂ ਪਾਣੀ ਦੇ ਅੰਦਰ ਅੱਗ ਨੂੰ ਪੈਦਾ ਕਰ ਸਕੇ। ਪਾਣੀ ਅੱਗ ਨੂੰ ਬੁਝਾ ਦਿੰਦਾ ਹੈ ਤੇ ਅੱਗ ਪਾਣੀ ਦੇ ਨਾਲ ਰਹਿ ਨਹੀਂ ਸਕਦੀ। ਫਿਰ ਵੀ ਲੱਕੜ ਦੇ ਵਿੱਚ ਵੀ ਅੱਗ ਹੈ, ਪਰ ਲੱਕੜ ਨੂੰ ਅੱਗ ਜਿਹੜੀ ਉਹ ਜਲਾ ਨਹੀਂ ਸਕਦੀ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੇ। ਇਹ ਪਰਮਾਤਮਾ ਆਪ ਜਦੋਂ ਬਖਸ਼ਿਸ਼ ਕਰ ਦਿੰਦਾ ਹੈ ਕਿਸੇ ਦੇ ਉੱਪਰ, ਤਾਂ ਕਹਿੰਦੇ ਆਪਣੇ ਆਪ ਨਾਲ ਪਰਮਾਤਮਾ ਉਹਨਾਂ ਨੂੰ ਮਿਲਾ ਲੈਂਦਾ ਹੈ। ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਜੀ ਇਹਦੇ ਵਿੱਚ ਇੱਕ ਸ਼ਬਦ ਹੋਰ ਵੀ ਆਉਂਦਾ ਹੈ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ। ਉਹਦੇ ਵਿੱਚ ਸਤਿਗੁਰੂ ਜੀ ਨੇ ਹੋਰ ਪਾ ਦਿੱਤਾ। ਕਹਿੰਦੇ ਜਿਨ੍ਹਾਂ ਨੇ ਮਸ਼ੱਕਤ ਘਾਲਣਾ ਘਾਲੀ ਹੈ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਜਿਨ੍ਹਾਂ ਦਾ ਆਪਣਾ ਜੀਵਨ ਸੁਧਰਿਆ ਹੋਇਆ ਹੈ, ਚੰਗਾ ਜੀਵਨ ਹੈ, ਉਹ ਕਹਿੰਦੇ ਆਪ ਤੇ ਤਰ ਜਾਂਦੇ ਨੇ, ਕਹਿੰਦੇ ਹੋਰਨਾਂ ਨੂੰ ਪਤਾ ਨਹੀਂ ਕਈਆਂ ਨੂੰ ਕਿੰਨਾ ਨੂੰ ਤਾਰ ਕਰ ਲੈ ਜਾਂਦੇ ਨੇ, ਜਿਸ ਨੂੰ ਸਤਿਗੁਰੂ ਸਮਝਾਉਂਦੇ ਨੇ ਕਿ ਜਨ ਆਵਨ ਕਾ ਇਹ ਸੁਭਾਉ, ਜਨ ਕੇ ਚਿਤ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਸ ਭਗਤ ਜਨ ਨੂੰ ਸਦਾ ਨਮਸਕਾਰ ਹੈ ਜਿਹੜਾ ਆਪ ਤਰ ਜਾਂਦਾ ਹੈ ਤੇ ਹੋਰ ਜਿਹੜੇ ਨਾਲ ਸੰਗੀ ਸਾਥੀ ਨੇ ਉਹਨਾਂ ਨੂੰ ਉਸ ਪ੍ਰਕਾਰ, ਜਿਸ ਪ੍ਰਕਾਰ ਇੱਕ ਜਹਾਜ਼ ਹੁੰਦਾ ਹੈ, ਜਹਾਜ਼ ਦੇ ਵਿੱਚ ਕਈ ਸਾਰੀ ਸਵਾਰੀਆਂ ਬਹਿ ਜਾਂਦੀਆਂ ਨੇ, ਜਹਾਜ਼ ਉਹਨਾਂ ਨੂੰ ਪਾਰ ਲੰਘਾ ਦਿੰਦਾ ਹੈ। ਤੇ ਕਹਿੰਦੇ ਉਹ ਜਿਹੜਾ ਭਗਤ ਜਨ ਹੈ ਉਹਦੇ ਨਾਲ ਜਿਹੜੇ ਲੋਕ ਵੀ ਜੁੜਦੇ ਨੇ, ਕਹਿੰਦੇ ਆਪ ਤੇ ਤਰਨ ਵਾਲਾ ਹੋ ਹੀ ਜਾਂਦਾ ਹੈ, ਨਾਲ ਹੋਰਨਾਂ ਨੂੰ ਵੀ ਉਹ ਤਰਾ ਕਰਕੇ ਲੈ ਜਾਂਦਾ ਹੈ ਜੀ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਕਥਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਅਵਸ਼ਯ ਹੁੰਦੀਆਂ ਨੇ। ਸੰਗਤ ਬਖਸ਼ਣ ਯੋਗ ਹੈ, ਬਖਸ਼ਦੇ ਆ ਜੀ। ਅਸੀਸ ਬਖਸ਼ਣੀ ਦਾਸ ਨੂੰ ਕਥਾ ਕਰਨ ਦੀ ਦਾਤ ਅਤੇ ਜਾ ਕੇ ਆ ਜਾਵੇ। ਫਤਿਹ। ਜਪੋ ਸਤਨਾਮ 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 ਜੀ।
ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ।
ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।